ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਠ ਦੇ ਮਹੀਨੇ ਦੇ ਵਿੱਚ ਜੇਕਰ ਤੁਸੀਂ ਇਸ ਦਿਨ ਕੀੜੀਆਂ ਦੇ ਉੱਤੇ ਇਹ 1 ਚੀਜ਼ ਪਾ ਦਿਓਗੇ ਤਾਂ ਤੁਹਾਡੇ ਘਰ ਦੇ ਵਿੱਚ ਰਹਿਮਤਾਂ ਆਉਣਗੀਆਂ, ਬਰਕਤਾਂ ਆਉਣਗੀਆਂ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਜੰਗਲ ਦੇ ਵਿੱਚ ਇੱਕ ਮੋਰ ਤੇ ਮੋਰਨੀ ਰਿਹਾ ਕਰਦੇ ਸਨ। ਕਹਿੰਦੇ ਕਿ ਜਿਸ ਰੁੱਖ ਦੇ ਥੱਲੇ ਰਿਹਾ ਕਰਦੇ ਸਨ, ਉੱਥੇ ਮੋਰ ਤੇ ਮੋਰਨੀ ਇਕੱਲੇ ਹੀ ਨਹੀਂ ਸਨ, ਹੋਰ ਵੀ ਬਹੁਤ ਸਾਰੇ ਪਸ਼ੂ, ਪੰਛੀ, ਜਾਨਵਰ ਰਹਿੰਦੇ ਸਨ। ਬੜੇ ਸਾਰੇ ਪੰਛੀ ਇੱਧਰ ਉੱਧਰ ਚੀਕਦੇ ਸਨ। ਕਹਿੰਦੇ ਕਿ ਉਹ ਮੋਰ ਤੇ ਮੋਰਨੀ ਦੋਵੇਂ ਜਾਣੇ ਸਨ। ਇੱਕ ਦਿਨ ਮੋਰਨੀ ਨੇ ਕਿਹਾ ਕਿ ਆਪਾਂ ਉਸ ਥਾਂ ਤੇ ਚੱਲੀਏ ਜਿੱਥੇ ਬੜੇ ਸਾਰੇ ਮੋਰ ਹੋਣ, ਕੋਈ ਹੋਰ ਨਾ ਹੋਵੇ। ਉਸਨੇ ਕਿਹਾ ਕਿ ਆਪਾਂ ਇੱਥੇ ਠੀਕ ਹਾਂ, ਇੱਥੇ ਹੋਰ ਵੀ ਵਾਧੂ ਸਾਰੇ ਜਾਨਵਰ ਹਨ। ਉਹਨੇ ਕਿਹਾ ਕਿ ਨਹੀਂ, ਆਪਾਂ ਇੱਥੇ ਠੀਕ ਹਾਂ, ਇੱਥੇ ਹੋਰ ਵਾਧੂ ਜਾਨਵਰ ਹਨ। ਉਹਨੇ ਕਿਹਾ ਕਿ ਨਹੀਂ, ਮੈਂ ਉੱਥੇ ਜਾਣਾ ਚਾਹੁੰਦੀ ਹਾਂ। ਉਹਨੇ ਕਿਹਾ ਕਿ ਕੋਈ ਨਾ, ਅਸੀਂ ਇੱਥੇ ਠੀਕ ਹਾਂ। ਇੱਥੇ ਕਿੰਨੇ ਜਾਣੇ ਹਨ, ਜਿੱਥੇ ਆਪਣੇ ਭਾਈਚਾਰੇ ਦੇ ਲੋਕ ਹੋਣ, ਉੱਥੇ ਕਹਿੰਦੇ ਕਿ ਰਹਿਣਾ ਚਾਹੀਦਾ ਹੈ। ਕਹਿੰਦੇ ਕਿ ਮੋਰ ਨੇ ਬੜਾ ਸਮਝਾਇਆ, ਇਸ ਤਰ੍ਹਾਂ ਕਰਨ ਦੇ ਨਾਲ ਰਲ ਮਿਲ ਕੇ ਰਹਿੰਦੇ ਤੇ ਕਲੇ ਕਲੇਸ਼ ਤੋਂ ਵੀ ਅਸੀਂ ਦੂਰ ਹਾਂ, ਆਪਾਂ ਇੱਥੇ ਹੀ ਚੰਗੇ ਹਾਂ। ਪਰ ਮੋਰਨੀ ਨੇ ਇੱਕ ਨਾ ਸੁਣੀ। ਹਰ ਵਾਰ ਮੋਰ ਤੇ ਮੋਰਨੀ ਉਹ ਜੰਗਲ ਤੋਂ ਤੁਰਦੇ ਤੁਰਦੇ ਅਗਾਂਹ ਵੱਲ ਨੂੰ ਤੁਰ ਗਏ। ਕਹਿੰਦੇ ਕਿ ਤੁਰਦਿਆਂ ਤੁਰਦਿਆਂ ਇੱਕ ਨਗਰ ਦੇ ਵਿੱਚ ਆ ਪਹੁੰਚੇ। ਇੱਕ ਰੁੱਖ ਦੇ ਉੱਤੇ ਦੋਵੇਂ ਜਾਣੇ ਬੈਠ ਗਏ ਤੇ ਕਹਿੰਦੇ ਕਿ ਉਸ ਨਗਰ ਦਾ ਜਿਹੜਾ ਰਾਜਾ ਸੀ, ਉਸ ਰਾਜੇ ਨੂੰ ਕਹਿੰਦੇ ਕਿ ਆਪਣੇ ਘਰ ਦੇ ਵਿੱਚ ਆਇਆ ਤੇ ਕਹਿੰਦੇ ਕਿ ਰਾਣੀ ਨੂੰ ਆ ਕੇ ਕਿਹਾ ਕਿ ਮੈਨੂੰ ਬੜੀ ਜ਼ਿਆਦਾ ਭੁੱਖ ਲੱਗੀ ਹੈ, ਮੈਨੂੰ ਪ੍ਰਸ਼ਾਦਾ ਦੇ। ਕਹਿੰਦੇ ਕਿ ਅਜੇ ਪ੍ਰਸ਼ਾਦਾ ਤਾਂ ਨਹੀਂ ਬਣਿਆ, ਅਜੇ ਸਮਾਂ ਨਹੀਂ ਹੋਇਆ। ਕਹਿੰਦੇ ਕਿ ਚੌਲ ਬਣੇ ਹਨ ਤੇ ਉਸ ਨੂੰ ਥਾਲੀ ਦੇ ਵਿੱਚ ਪਾ ਕੇ ਖਾਣ ਦੇ ਲਈ ਦੇ ਦਿੱਤੇ। ਕਿ ਰਾਜੇ ਕੋਲੋਂ ਚੌਲ ਖਾਂਦੇ ਖਾਂਦੇ ਇੱਕ ਚੌਲਾਂ ਦਾ ਦਾਣਾ ਥੱਲੇ ਡਿੱਗ ਗਿਆ। ਕਹਿੰਦੇ ਇੱਕ ਕੀੜੀ ਤੁਰੀ ਆ ਰਹੀ ਸੀ ਤੇ ਉਹ ਚੌਲਾਂ ਦਾ ਦਾਣਾ ਚੁੱਕ ਕੇ ਉੱਥੋਂ ਜਾਣ ਲੱਗੀ। ਜਦੋਂ ਉਹ ਦਾਣਾ ਚੁੱਕ ਕੇ ਜਾਣ ਲੱਗੀ ਤੇ ਅੱਗੋਂ ਇੱਕ ਵੱਡਾ ਸਾਰਾ ਕੀੜਾ ਆਇਆ ਤੇ ਉਹਨੇ ਕਿਹਾ ਕਿ ਵੇਖ, ਤੂੰ ਛੋਟੀ ਜਿਹੀ ਹੈ, ਤੈਨੂੰ ਰਾਜੇ ਨੇ ਵੇਖਣਾ ਵੀ ਨਹੀਂ, ਇਹ ਚੌਲਾਂ ਦਾ ਦਾਣਾ ਮੈਨੂੰ ਦੇ ਦੇ, ਮੈਂ ਇਹ ਲੈ ਕੇ ਇੱਥੋਂ ਚਲਾ ਜਾਵਾਂਗਾ, ਤੂੰ ਹੋਰ ਲੈ ਆਵੀਂ। ਉਹਨੇ ਕਿਹਾ ਕਿ ਦੇਖ, ਜੇਕਰ ਉਹਨੇ ਮੈਨੂੰ ਵੇਖ ਲਿਆ ਤੇ ਮੈਂ ਰੱਤੀ ਇੱਕ ਹਾਂ, ਉਹਨੇ ਮੈਨੂੰ ਮਾੜੀ ਜਿਹੀ ਉਂਗਲ ਵੀ ਜੇ ਮੇਰੇ ਉੱਤੇ ਰੱਖ ਦਿੱਤੀ, ਮੇਰੇ ਸਵਾਸ ਚਲੇ ਜਾਣੇ ਹਨ, ਤੂੰ ਆਪਣਾ ਭੋਜਨ ਆਪ ਹੀ ਲੈ ਆ। ਉਹ ਜਿਹੜਾ ਰਾਜਾ ਸੀ, ਉਹ ਪਸ਼ੂ ਪੰਛੀਆਂ ਸਾਰਿਆਂ ਦੀ ਜਿਹੜੀ ਬੋਲੀ ਸੀ ਉਹ ਬੋਲ ਸਕਦਾ ਤੇ ਸੁਣ ਸਕਦਾ ਸੀ, ਉਹ ਵੀ ਬੋਲੀ ਸਮਝ ਸਕਦਾ ਸੀ। ਜਦੋਂ ਉਹਨੇ ਇਹ ਗੱਲ ਸੁਣੀ ਤਾਂ ਉਹ ਜ਼ੋਰ-ਜ਼ੋਰ ਦੀ ਹੱਸਣ ਲੱਗਾ ਤੇ ਰਾਣੀ ਨੂੰ ਲੱਗਾ ਕਿ ਸ਼ਾਇਦ ਮੇਰੇ ਕੋਲੋਂ ਕਿਸੇ ਗੱਲ ਦੇ ਉੱਪਰ ਹੱਸ ਰਹੇ ਹਨ।
ਰਾਣੀ ਕੋਲ ਆਈ ਤੇ ਪੁੱਛਿਆ, ਤੁਸੀਂ ਹੱਸਦੇ ਕਿਉਂ ਪਏ ਹੋ? ਕਹਿੰਦੇ ਕਿ ਉਹਨੇ ਕਿਹਾ ਕਿ ਰਾਣੀ, ਕੋਈ ਗੱਲ ਨਹੀਂ। ਉਹਨੇ ਕਿਹਾ ਕਿ ਸ਼ਾਇਦ ਮੇਰੇ ਪ੍ਰਸ਼ਾਦੇ ਤੇ ਹੱਸਦੇ ਪਏ ਹੋ ਜਾਂ ਮੇਰੀ ਕਿਸੇ ਗੱਲ ਦੀ ਜ਼ਰੂਰ ਤੁਹਾਨੂੰ ਯਾਦ ਆਈ ਹੋਵੇਗੀ, ਇਸ ਲਈ ਤੁਸੀਂ ਹੱਸ ਰਹੇ ਹੋ। ਉਹਨੇ ਕਿਹਾ ਕਿ ਰਾਣੀ, ਐਸੀ ਕੋਈ ਗੱਲ ਨਹੀਂ ਹੈ, ਮੈਂ ਤੇਰੀ ਕਿਸੇ ਗੱਲ ਤੇ ਨਹੀਂ ਹੱਸਦਾ ਪਿਆ। ਹੁਣ ਰਾਣੀ ਜਿਹੜੀ ਸੀ ਉਹਦੇ ਮਨ ਵਿੱਚ ਸੀ ਕਿ ਅਸਲ ਵਿੱਚ ਗੱਲ ਕੀ ਹੈ ਜਿਸ ਦੇ ਕਾਰਨ ਰਾਜਾ ਇੰਨਾ ਹੱਸ ਰਿਹਾ ਸੀ। ਹੁਣ ਰਾਜੇ ਦਾ ਇੱਕ ਨਿਯਮ ਸੀ ਕਿ ਆਪਣੀ ਜ਼ਿੰਦਗੀ ਦਾ ਜਦੋਂ ਉਹ ਕਿਸੇ ਪਸ਼ੂ ਪੰਛੀ ਦੀ ਬੋਲੀ ਨੂੰ ਸੁਣਦਾ ਸੀ, ਉਹ ਅੱਗੇ ਨਹੀਂ ਦੱਸਦਾ ਸੀ। ਕਹਿੰਦੇ ਕਿ ਜੇ ਉਹ ਇਸ ਤਰ੍ਹਾਂ ਕਰਦਾ ਤਾਂ ਪੱਥਰ ਦਾ ਹੋ ਜਾਣਾ ਸੀ। ਉਹਨੇ ਰਾਣੀ ਨੂੰ ਕਿਹਾ ਕਿ ਰਾਣੀ, ਕੋਈ ਗੱਲ ਨਹੀਂ ਹੈ। ਜਦੋਂ ਰਾਣੀ ਖਹਿੜੇ ਪੈ ਗਈ ਤਾਂ ਰਾਜੇ ਨੇ ਕਿਹਾ ਕਿ ਦੇਖ ਰਾਣੀ, ਜੇਕਰ ਮੈਂ ਤੈਨੂੰ ਗੱਲ ਦੱਸ ਦੇਵਾਂ ਤਾਂ ਹੁਣੇ ਤੂੰ ਜਿਹੜਾ ਮੈਨੂੰ ਜਿਹੜਾ ਵੀ ਸਾਰੀ ਹਮੇਸ਼ਾ ਲਈ ਤੂੰ ਮੈਨੂੰ ਖੋ ਦੇਵੇਂਗੀ। ਕਹਿੰਦੇ ਕਿ ਤੇਰੇ ਸਾਹਮਣੇ ਨਹੀਂ ਮੈਂ ਆ ਸਕਦਾ, ਮੈਂ ਪੱਥਰ ਦਾ ਹੋ ਜਾਵਾਂਗਾ। ਉਹਨੇ ਕਿਹਾ ਕਿ ਰਾਣੀ, ਜੇ ਮੈਂ ਤੈਨੂੰ ਗੱਲ ਦੱਸੀ, ਹਮੇਸ਼ਾ ਲਈ ਮੈਂ ਤੇਰੇ ਤੋਂ ਦੂਰ ਹੋਵਾਂਗਾ, ਮੈਂ ਤੇਰੇ ਸਾਹਮਣੇ ਫਿਰ ਨਹੀਂ ਆਵਾਂਗਾ, ਤੈਨੂੰ ਮੈਂ ਨਹੀਂ ਦੱਸਾਂਗਾ। ਉਹਨੇ ਕਿਹਾ ਕਿ ਜ਼ਰੂਰ ਕੋਈ ਨਾ ਕੋਈ ਵੱਡੀ ਗੱਲ ਹੈ। ਰਾਣੀ ਸੋਚਣ ਲੱਗੀ ਤਾਂ ਕਹਿੰਦੇ ਕਿ ਉਹਨੇ ਕਿਹਾ ਕਿ ਮੈਂ ਤਾਂ ਗੱਲ ਜਾਣਨਾ ਚਾਹੁੰਦੀ ਹਾਂ, ਕੀ ਗੱਲ ਅਸਲ 'ਚ ਕੀ ਹੈ? ਉਹਨੇ ਕਿਹਾ ਕਿ ਰਾਣੀ, ਤੂੰ ਫਿਰ ਸੋਚ ਲੈ, ਜੇਕਰ ਮੈਂ ਤੈਨੂੰ ਗੱਲ ਦੱਸ ਦਿੱਤੀ ਤਾਂ ਪਛਤਾਵੇ ਤੋਂ ਬਿਨਾਂ ਤੇਰੇ ਕੋਲ ਕੁਝ ਵੀ ਨਹੀਂ ਬਚਣਾ। ਉਹਨੇ ਕਿਹਾ, ਕੋਈ ਨਾ, ਤੁਸੀਂ ਮੈਨੂੰ ਗੱਲ ਦੱਸੋ। ਰਾਜੇ ਨੇ ਕਿਹਾ ਕਿ ਠੀਕ ਹੈ। ਰਾਤ ਉੱਥੇ ਬੈਠ ਕੇ ਇੱਕ ਦਰਿਆ ਦੇ ਕੰਢੇ ਜੰਗਲ ਦੇ ਵਿੱਚ ਉਹ ਚਲੇ ਗਏ। ਰਥ ਦੇ ਉੱਤੇ ਬੈਠ ਕੇ ਉਹ ਦਰਿਆ ਦੇ ਕੰਢੇ ਜੰਗਲ 'ਚ ਚਲੇ ਗਏ। ਕਹਿੰਦੇ ਕਿ ਉੱਥੇ ਜਾ ਕੇ ਰਾਜਾ ਰਾਣੀ ਨੂੰ ਗੱਲ ਦੱਸਣ ਲੱਗਾ। ਉਹਨੇ ਕਿਹਾ ਕਿ ਰਾਣੀ, ਅਜੇ ਵੀ ਸੋਚ ਲੈ, ਤੇਰੇ ਕੋਲ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਬਚਣਾ। ਉਹਨੇ ਕਿਹਾ, ਜੀ ਕੋਈ ਗੱਲ ਨਹੀਂ, ਮੈਂ ਗੱਲ ਤਾਂ ਜ਼ਰੂਰ ਸੁਣਨੀ ਹੈ। ਰਾਜਾ ਜਦੋਂ ਉਹਨੂੰ ਗੱਲ ਦੱਸਣ ਲੱਗਾ ਤਾਂ ਗੱਲ ਅਜੇ ਉਹਦੀ ਸਰੀਰ ਦਾ ਅੱਧਾ ਹਿੱਸਾ ਜਿਹੜਾ ਸੀ ਉਹ ਪੱਥਰ ਹੋ ਗਿਆ। ਰਾਣੀ, ਵੇਖ ਲੈ, ਤੇਰੇ ਕੋਲ ਅਜੇ ਵੀ ਸਮਾਂ ਹੈ, ਜੇਕਰ ਤੂੰ ਚਾਹਵੇਂ ਤਾਂ ਅਜੇ ਵੀ ਜਿਹੜਾ ਪਛਤਾਵੇ ਤੋਂ ਰੁਕ ਸਕਦੀ ਹੈ। ਉਹਨੇ ਕਿਹਾ ਕਿ ਰਾਜਾ, ਸਾਰੀ ਗੱਲ ਤਾਂ ਦੱਸ ਦੇਈ, ਮਾੜੀ ਜਿਹੀ ਗੱਲ ਰਹਿ ਗਈ, ਉਹ ਵੀ ਦੱਸ ਦਿਓ। ਰਾਜੇ ਨੇ ਕਿਹਾ ਕਿ ਜਿਵੇਂ ਗੱਲ ਦੱਸੀ ਤੇ ਉਹ ਸਾਰਾ ਜਿਹੜਾ ਰਾਜਾ ਸੀ ਉਹ ਪੱਥਰ ਦਾ ਬਣ ਗਿਆ। ਹੁਣ ਉਹ ਰਾਜੇ ਨੂੰ ਹਿਲਾਵੇ ਤੇ ਉਹ ਪੱਥਰ ਸੀ ਤੇ ਉਹ ਕਿੱਥੋਂ ਹਿੱਲੇ। ਕਹਿੰਦੇ ਕਿ ਉੱਥੇ ਹੀ ਰੋਵੇ ਤੇ ਕੁਰਲਾਵੇ। ਕਹਿੰਦੇ ਕਿ ਮੋਰ ਤੇ ਮੋਰਨੀ ਇਹ ਸਭ ਦੇਖ ਰਹੇ ਸਨ। ਉਹਨੇ ਕਿਹਾ ਕਿ ਇਹ ਭਾਣਾ ਵਾਪਰ ਗਿਆ, ਰਾਜਾ ਪੱਥਰ ਦਾ ਹੋ ਗਿਆ, ਰਾਣੀ ਰੋਵੇ ਕੁਰਲਾਵੇ। ਮੋਰ ਨੇ ਕਿਹਾ ਕਿ ਆਪਾਂ ਕੀ ਕਰ ਸਕਦੇ ਹਾਂ, ਉਹਨਾਂ ਦਾ ਆਪਣਾ ਕੋਈ ਵਿਚਾਰ ਵਟਾਂਦਰਾ ਹੋਵੇਗਾ ਜਿਸ ਕਰਕੇ ਸਭ ਕੁਝ ਹੋਇਆ। ਮੋਰਨੀ ਨੇ ਕਿਹਾ ਕਿ ਆਪਾਂ ਕੁਝ ਤਾਂ ਨਹੀਂ ਕਰ ਸਕਦੇ, ਪਰ ਆਪਾਂ ਜਾ ਕੇ ਉਹਨਾਂ ਨੂੰ ਹੌਸਲਾ ਤਾਂ ਦੇ ਸਕਦੇ ਹਾਂ। ਉਹ ਇੰਨਾ ਜ਼ਿਆਦਾ ਰੋ ਰਹੀ ਹੈ, ਜੋ ਹੋਣਾ ਸੀ ਉਹ ਹੋ ਗਿਆ, ਹੁਣ ਤੂੰ ਆਪਣੇ ਰਾਜ ਨੂੰ ਜਾ ਕੇ ਸਾਂਭ, ਉਹ ਸਾਰਾ ਕੁਝ ਠੀਕ ਹੋ ਜਾਵੇਗਾ।
ਉਹ ਹੁਣ ਜਿਹੜਾ ਮੋਰ ਸੀ, ਉਹਦੇ ਆਖੇ ਲੱਗ ਕੇ ਉਹਦੇ ਕੋਲ ਚਲਾ ਗਿਆ। ਜਾ ਕੇ ਕਿਹਾ ਕਿ ਦੇਖੋ, ਜੋ ਹੋਣਾ ਸੀ ਹੋ ਗਿਆ, ਹੁਣ ਇਸ ਗੱਲ ਨੂੰ ਕੋਈ ਰੋਕ ਨਹੀਂ ਸਕਦਾ, ਜੋ ਭਾਣਾ ਵਾਪਰਨਾ ਸੀ ਵਾਪਰ ਗਿਆ। ਕਿਵੇਂ ਹੁਣ ਹੌਲੀ ਹੌਲੀ ਉਹ ਸਾਰੀ ਗੱਲਬਾਤ ਮੋਰ ਤੇ ਮੋਰਨੀ ਨੂੰ ਦੱਸਣ ਲੱਗਦੀ ਹੈ। ਜਿਹੜੀ ਰਾਣੀ ਹੁੰਦੀ ਹੈ, ਜਿਵੇਂ ਜਿਵੇਂ ਉਹ ਦੱਸਦੀ ਹੈ, ਉਵੇਂ ਉਵੇਂ ਰਾਣੀ ਪੱਥਰ ਦੀ ਹੋ ਜਾਂਦੀ ਹੈ। ਹੁਣ ਮੋਰ ਤੇ ਮੋਰਨੀ ਜਦੋਂ ਇਹ ਗੱਲ ਸੁਣਦੇ ਹਨ ਤੇ ਉਹ ਹੈਰਾਨ ਪਰੇਸ਼ਾਨ ਹੋ ਜਾਂਦੇ ਹਨ ਕਿ ਰਾਜੇ ਨੇ ਰਾਣੀ ਨੂੰ ਗੱਲ ਦੱਸੀ ਤੇ ਰਾਜਾ ਪੱਥਰ ਦਾ ਹੋ ਗਿਆ, ਰਾਣੀ ਨੇ ਸਾਨੂੰ ਗੱਲ ਦੱਸੀ, ਹੁਣ ਰਾਣੀ ਆਪ ਪੱਥਰ ਦੀ ਹੋ ਗਈ। ਜੇ ਅਸੀਂ ਕਿਸੇ ਨੂੰ ਗੱਲ ਦੱਸਦੇ ਹਾਂ ਤੇ ਅਸੀਂ ਵੀ ਪੱਥਰ ਦੇ ਹੋ ਜਾਵਾਂਗੇ। ਹੁਣ ਕੀ ਕੀਤਾ ਜਾਵੇ? ਮੋਰਨੀ ਕਹਿੰਦੀ ਕਿ ਆਪਾਂ ਇੱਥੋਂ ਕਿਤੇ ਦੂਰ ਚਲੇ ਜਾਂਦੇ ਹਾਂ ਤੇ ਉੱਥੇ ਜਾ ਕੇ ਆਪਾਂ ਰਹਿ ਲਵਾਂਗੇ। ਮੋਰ ਕਹਿੰਦਾ, ਦੇਖ ਭਾਗਵਾਨੇ, ਜੇ ਕਿਤੇ ਵੀ ਦੁਨੀਆ ਦੇ ਕੋਨੇ ਦੇ ਵਿੱਚ ਚਲੇ ਜਾਈਏ ਤਾਂ ਗੱਲ ਕਿਤੇ ਵੀ ਕੀਤੀ ਜਾ ਸਕਦੀ ਹੈ ਤੇ ਆਪਣੀ ਜਿਹੜੀ ਜਾਨ ਹੈ ਆਪਾਂ ਪੱਥਰ ਦੇ ਬਣ ਜਾਵਾਂਗੇ। ਕਹਿੰਦੇ ਕਿ ਫਿਰ ਕੀ ਕੀਤਾ ਜਾਵੇ? ਮੋਰ ਕਹਿੰਦਾ ਕਿ ਅਸੀਂ ਦੋਵੇਂ ਜਾਣੇ ਇੱਦਾਂ ਕਰਦੇ ਹਾਂ, ਜੇਕਰ ਅਗਰ ਆਪਾਂ ਇਹ ਸਾਰੇ ਸੰਸਾਰ ਤੋਂ ਕੀੜੀਆਂ ਹੀ ਮਿਟਾ ਦਈਏ, ਜੇਕਰ ਆਪਾਂ ਇਹ ਸੰਸਾਰ ਤੋਂ ਕੀੜੀਆਂ ਨੂੰ ਖਤਮ ਕਰ ਦਈਏ ਤਾਂ ਫਿਰ ਆਪੇ ਹੀ ਸਾਰਾ ਕੁਝ ਦੂਰ ਹੋ ਜਾਵੇਗਾ। ਹੁਣ ਮੋਰ ਤੇ ਮੋਰਨੀ ਹਰ ਪਾਸੇ ਛੋਟੀਆਂ ਛੋਟੀਆਂ ਕੀੜੀਆਂ ਚੁੱਕ ਕੇ ਮੂੰਹ 'ਚ ਪਾ ਲੈਂਦੇ। ਕਹਿੰਦੇ ਕਿਤੇ ਵੀ ਕੀੜੀਆਂ ਦਿਸਦੀਆਂ ਤੇ ਛੇਤੀ ਨਾਲ ਉਹਨਾਂ ਦਾ ਖਾਤਮਾ ਕਰਨ ਲੱਗ ਜਾਂਦੇ। ਆਸੇ-ਪਾਸੇ ਕਹਿੰਦੇ ਕਿ ਮੋਰ ਤੇ ਮੋਰਨੀ ਜਦੋਂ ਕੀੜੀਆਂ ਨੂੰ ਖਾਂਦੇ ਤਾਂ ਉਹ ਸਹਿਮ ਜਾਂਦੀਆਂ। ਕੋਈ ਵੀ ਕੀੜੀ ਬਾਹਰ ਨਿਕਲਣ ਤੋਂ ਡਰਨ ਲੱਗੀ। ਕਹਿੰਦੇ ਕਿ ਹੁਣ ਉਹਨਾਂ ਨੇ ਅੰਦਰ ਖੁੱਡਾਂ ਬਣਾ ਲਈਆਂ ਤੇ ਉੱਥੇ ਬੈਠੀਆਂ ਰਹਿੰਦੀਆਂ, ਬਾਹਰ ਨਾ ਆਉਂਦੀਆਂ। ਅੰਦਰ ਬੈਠਦਿਆਂ ਹੀ, ਕਿਉਂਕਿ ਉਹਨਾਂ ਨੂੰ ਖਾਣ ਨੂੰ ਤਾਂ ਕੁਝ ਮਿਲਣਾ ਨਹੀਂ ਸੀ। ਕਹਿੰਦੇ ਕਿ ਇੱਕ ਛੋਟੀ ਜਿਹੀ ਕੀੜੀ ਤੇ ਕੀੜਾ ਕਹਿੰਦੇ ਕਿ ਆਪਾਂ ਖੁੱਡ ਵਿੱਚ ਬੈਠ ਕੇ ਵਿਚਾਰ ਵਟਾਂਦਰਾ ਕਰਨ ਲੱਗੇ ਕਿ ਬਾਹਰ ਜਾਂਦੇ ਹਾਂ ਤੇ ਉਹ ਆਪਾਂ ਨੂੰ ਫਿਰ ਕੀ ਕਰੇਗਾ, ਜੇ ਅੰਦਰ ਰਹਿੰਦੇ ਹਾਂ ਤੇ ਸਾਡੇ ਸਵਾਸ ਭੁੱਖ ਨਾਲ ਚਲੇ ਜਾਣਗੇ। ਕਹਿੰਦੇ ਕਿ ਫਿਰ ਜਦੋਂ ਅੰਤਮ ਸਮਾਂ ਆਪਾਂ ਦਾ ਨੇੜੇ ਆ ਗਿਆ ਤੇ ਜੋ ਪਰਮਾਤਮਾ ਦਾ ਨਾਮ ਲੈਂਦਾ ਹੈ, ਪਰਮਾਤਮਾ ਉਸਦੀ ਫਿਰ ਲਾਜ ਪੱਤ ਰੱਖਦੇ ਹਨ। ਕਹਿੰਦੇ ਕਿ ਅੰਦਰ ਬੈਠ ਕੇ ਉਹ ਪਰਮਾਤਮਾ ਦਾ ਨਾਮ ਜਪਣ ਲੱਗੇ। ਨਾਮ ਜਪਦਿਆਂ ਜਪਦਿਆਂ ਪਿਆਸ ਨਾ ਭੁੱਖ ਲੱਗੀ, ਕਿਸੇ ਚੀਜ਼ ਦੀ ਉਹਨਾਂ ਦੇ ਮਨ ਦੇ ਵਿੱਚ ਲਾਲਸਾ ਨਹੀਂ ਸੀ। ਆਰਾਮ ਨਾਲ ਬੈਠੀਆਂ ਤੇ ਕਹਿੰਦੇ ਕਿ ਨਾਮ ਜਪਣਾ ਉਹਨਾਂ ਨੇ ਆਰੰਭ ਕਰ ਦਿੱਤਾ। ਕਹਿੰਦੇ ਕਿ ਜਦੋਂ ਕਿੰਨਾ ਜ਼ਿਆਦਾ ਸਮਾਂ ਹੋ ਗਿਆ ਤੇ ਪਰਮਾਤਮਾ ਨੇ ਇਹ ਦੇਖ ਕੇ ਛੋਟੇ ਛੋਟੇ ਜੀਅ ਕਿ ਪਰਮਾਤਮਾ ਦਾ ਨਾਮ ਜਪਦੇ ਪਏ ਹਨ, ਕਹਿੰਦੇ ਉਹਨਾਂ ਦੇ ਕੋਲ ਪ੍ਰਕਾਸ਼ ਪ੍ਰਗਟ ਹੋਇਆ ਤੇ ਪੁੱਛਿਆ, ਤੁਸੀਂ ਇੰਨੇ ਸਖਤ ਜਿਹੜਾ ਪਰਮਾਤਮਾ ਦਾ ਨਾਮ ਕਿਉਂ ਲੈ ਰਹੇ ਹੋ? ਪਰਮਾਤਮਾ ਨੇ ਕਿਹਾ ਕਿ ਤੁਸੀਂ ਖਾਣਾ ਪਾਣੀ ਵੀ ਛੱਡ ਦਿੱਤਾ, ਪਰਮਾਤਮਾ ਦਾ ਨਾਮ ਲਓ, ਫਿਰ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ? ਪਰਮਾਤਮਾ, ਅਸੀਂ ਤੇਰਾ ਨਾਮ ਜਿਹੜਾ ਹੈ ਕਿਸੇ ਮਜਬੂਰੀ ਦੇ ਵੱਸ ਪੈ ਕੇ ਜਪ ਰਹੇ ਹਾਂ। ਇਹ ਸਾਰਾ ਕੁਝ ਉਹਨਾਂ ਕਿਹਾ ਕਿ ਦੱਸੋ ਕਾਹਦੀ ਮਜਬੂਰੀ ਹੈ? ਕਹਿੰਦੇ ਕਿ ਅਸੀਂ ਚਾਹੁੰਦੇ ਹਾਂ ਸਾਨੂੰ ਭੁੱਖ ਨਾ ਲੱਗੇ। ਉਹਨਾਂ ਕਿਹਾ ਕਿ ਅੱਛਾ, ਇਹਦੇ ਲਈ ਦੱਸੋ ਹੁਣ ਕੀ ਕੀਤਾ ਜਾਵੇ? ਉਹਨਾਂ ਕਿਹਾ ਕਿ ਸਾਡੇ ਢਿੱਡ ਦੇ ਵਿੱਚ ਗੰਢ ਬੰਨੋ, ਜਿਸ ਕਰਕੇ ਸਾਡਾ ਢਿੱਡ ਹੀ ਨਾ ਰਹੇ ਤੇ ਨਾ ਹੀ ਸਾਨੂੰ ਭੁੱਖ ਲੱਗੇ।
ਕਹਿੰਦੇ ਕਿ ਉਹ ਜਿਹੜਾ ਪ੍ਰਕਾਸ਼ ਸੀ, ਉਹਨੇ ਕਿਹਾ ਕਿ ਠੀਕ ਹੈ, ਤੁਹਾਡੇ ਢਿੱਡ ਵਿੱਚ ਅੱਜ ਤੋਂ ਬਾਅਦ ਗੰਢ ਬੰਨ੍ਹ ਦਿੱਤੀ ਜਾਵੇਗੀ। ਜੇ ਤੁਹਾਨੂੰ ਭੁੱਖ ਨਹੀਂ ਲੱਗੀ ਤੇ ਜੋ ਵੀ ਤੁਹਾਡਾ ਢਿੱਡ ਭਰੇਗਾ, ਭਾਵੇਂ ਤੁਹਾਨੂੰ ਇੱਕ ਮੁੱਠ ਆਟੇ ਦੀ ਪਾਵੇਗਾ, ਉਹਦੇ ਦੁੱਖ ਦਲਿੱਦਰ ਦੂਰ ਹੋਣਗੇ। ਤੁਹਾਡੇ ਵੱਲੋਂ ਦਿੱਤੀ ਅਸੀਸ ਉਹਦੇ ਸਾਰੇ ਮਾੜੇ ਕਰਮ ਕੱਟ ਦੇਵੇਗੀ। ਜਿਵੇਂ ਕਿਹਾ ਤੇ ਕਹਿੰਦੇ ਨਾਲ ਹੀ ਉਹਨਾਂ ਦੇ ਢਿੱਡ ਵਿੱਚ ਗੰਢ ਬੰਨ੍ਹ ਦਿੱਤੀ। ਕਹਿੰਦੇ ਕਿ ਹੁਣ ਕੀ ਸੀ, ਅੱਜ ਤੱਕ ਆਪਾਂ ਜਦੋਂ ਕੀੜੀਆਂ ਜਾਂ ਕਿਸੇ ਨੂੰ ਵੀ ਦੇਖਦੇ ਹਾਂ, ਉਹਦੇ ਉੱਥੇ ਗੰਢ ਬੰਨ੍ਹੀ ਹੁੰਦੀ ਹੈ ਢਿੱਡ ਵਾਲੇ ਪਾਸੇ। ਪਰਮਾਤਮਾ ਨੇ ਤਾਂ ਕਿਹਾ ਸੀ ਕਿ ਤੁਸੀਂ ਇੱਥੇ ਲੁੱਕ ਕੇ ਕਿਉਂ ਬੈਠੇ ਹੋ? ਉਹਨਾਂ ਕਿਹਾ ਕਿ ਬਾਹਰ ਇੱਕ ਮੋਰ ਤੇ ਮੋਰਨੀ ਹੈ, ਜਦੋਂ ਵੀ ਅਸੀਂ ਬਾਹਰ ਨਿਕਲਦੇ ਹਾਂ ਤਾਂ ਉਹ ਸਾਰੇ ਜਾਣਿਆਂ ਨੂੰ ਖਾ ਕੇ ਸਾਡਾ ਖਾਤਮਾ ਕਰ ਜਾਂਦੇ ਹਨ। ਜੇਕਰ ਅਸੀਂ ਬਾਹਰ ਨਿਕਲਾਂਗੇ ਤਾਂ ਉਹ ਸਾਨੂੰ ਖਾ ਜਾਣਗੇ। ਉਸ ਪ੍ਰਕਾਸ਼ ਨੇ ਉਸ ਨੂੰ ਬਾਹਰ ਨਿਸ਼ਚਿਤ ਹੋ ਕੇ ਮੋਰ ਮੋਰਨੀ ਕੋਲ ਅਸੀਂ ਕਹਿੰਦੇ ਕਿ ਗੱਲ ਕਰਦੇ ਹਾਂ। ਕਹਿੰਦੇ ਕਿ ਜਦੋਂ ਬਾਹਰ ਮੋਰ ਤੇ ਮੋਰਨੀ ਨੂੰ ਇੱਦਾਂ ਦਰਸ਼ਨ ਹੋਏ ਪ੍ਰਕਾਸ਼ ਦੇ, ਤਾਂ ਉਹਨਾਂ ਪੁੱਛਿਆ ਕਿ ਤੁਸੀਂ ਇਹ ਸਾਰਾ ਕੁਝ ਕਿਉਂ ਕਰਦੇ ਪਏ ਹੋ? ਉਹਨਾਂ ਕਿਹਾ ਕਿ ਐਵੇਂ ਰਾਜਾ ਜਿਹੜਾ ਸੀ, ਕਹਿੰਦੇ ਕਿ ਉਹਨਾਂ ਨੇ ਰਾਣੀ ਨੂੰ ਗੱਲ ਦੱਸੀ ਤੇ ਉਹ ਪੱਥਰ ਦੀ ਹੋ ਗਈ। ਇਸ ਕਰਕੇ ਅਸੀਂ ਪੱਥਰ ਨਾ ਹੋ ਜਾਈਏ, ਇਸ ਕਰਕੇ ਇਹਨਾਂ ਦਾ ਖਾਤਮਾ ਕਰਦੇ ਪਏ ਹਾਂ। ਕਹਿੰਦੇ ਗੁਨਾਹ ਤੇ ਕਿਸੇ ਦਾ ਨਹੀਂ ਸੀ, ਪਰ ਇਹ ਸਾਰਾ ਕੁਝ ਵਾਪਰ ਗਿਆ। ਕਹਿੰਦੇ ਕਿ ਪਰਮਾਤਮਾ ਰੂਪੀ ਪ੍ਰਕਾਸ਼ ਨੇਕ ਨੇ, ਕੋਈ ਗੁਨਾਹ ਨਹੀਂ। ਕਹਿੰਦੇ ਕਿ ਉਹ ਜਿਹੜਾ ਰਾਜਾ ਸੀ, ਉਹ ਪਸ਼ੂ ਪੰਛੀ ਸਭ ਦੀ ਬੋਲੀ ਜਾਣਦਾ ਸੀ, ਉਹਨਾਂ ਵਾਂਗ ਰੂਪ ਧਾਰ ਲੈਂਦਾ ਸੀ। ਉਹਨਾਂ ਵਾਂਗ ਰੂਪ ਧਾਰਨ ਕਰਕੇ ਪਸ਼ੂ ਪੰਛੀਆਂ ਨਾਲ ਮਾੜਾ ਮਾੜਾ ਵਰਤਾਰਾ ਕਰਦਾ ਸੀ। ਕਹਿੰਦੇ ਕਿ ਉਸ ਤੋਂ ਬਾਅਦ ਆਪਣੇ ਆਲਸੀ ਰੂਪ ਦੇ ਵਿੱਚ ਆ ਕੇ ਉਹਨਾਂ 'ਤੇ ਹੱਸਦਾ ਵੀ ਸੀ। ਤੁਹਾਡੇ ਨਾਲ ਇੰਨਾ ਕੁਝ ਗਲਤ ਕਰ ਲਿਆ, ਪਰ ਤੁਸੀਂ ਮੇਰਾ ਕੁਝ ਨਹੀਂ ਵਿਗਾੜ ਸਕਦੇ। ਕਹਿੰਦੇ ਕਿ ਚਲੋ ਉਹਨੂੰ ਤੇ ਆਪਣੀ ਸਜ਼ਾ ਮਿਲੀ, ਉਹਨੇ ਲੋਕਾਂ ਦਾ ਮਾੜਾ ਕੀਤਾ ਸੀ ਤਾਂ ਕਰਕੇ, ਪਰ ਰਾਣੀ ਨੂੰ ਸਜ਼ਾ ਕਿਉਂ ਮਿਲੀ? ਅੱਗੋਂ ਪ੍ਰਕਾਸ਼ ਰੂਪੀ ਪਰਮਾਤਮਾ ਨੇ ਕਿਹਾ ਕਿ ਰਾਣੀ ਨਾਲ ਤਾਂ ਮਾੜਾ ਹੋਇਆ ਇਸ ਲਈ ਕਿ ਜੇ ਉਹ ਚਾਹੁੰਦੀ ਤੇ ਰਾਜੇ ਦੇ ਸਾਰੇ ਹੀ ਗੁਨਾਹਾਂ ਨੂੰ ਰੋਕ ਸਕਦੀ ਸੀ। ਰਾਣੀ ਸਭ ਕੁਝ ਜਾਣਦਿਆਂ ਹੋਇਆਂ ਰਾਜੇ ਨੂੰ ਕਦੇ ਨਹੀਂ ਰੋਕਿਆ, ਇਸ ਕਰਕੇ ਰਾਣੀ ਨੂੰ ਇਹ ਸਜ਼ਾ ਮਿਲੀ। ਉਹਨੇ ਕਿਹਾ ਕਿ ਜੇਕਰ ਅਸੀਂ ਵੀ ਜਾਣੇ ਅਣਜਾਣੇ ਵਿੱਚ ਗੱਲ ਅੱਗੇ ਕਰ ਦਿੰਦੇ ਤੇ ਸਾਡੇ ਨਾਲ ਵੀ ਇਹੀ ਹਾਲਾਤ ਹੋਣਗੇ, ਇਸ ਕਰਕੇ ਅਸੀਂ ਸਾਰਿਆਂ ਨੂੰ ਮਾਰ ਕੇ ਖਾ ਜਾਂਦੇ ਹਾਂ। ਪ੍ਰਕਾਸ਼ ਰੂਪੀ ਪਰਮਾਤਮਾ ਨੇ ਕਿਹਾ ਕਿ ਅੱਜ ਤੁਸੀਂ ਜਿਹੜਾ ਸ਼ਰਾਪ ਹੈ ਤੁਹਾਡੇ ਲਈ ਇਹ ਤੋਂ ਮੁਕਤ ਹੋ। ਤੁਸੀਂ ਅੱਜ ਤੋਂ ਕਿਸੇ ਨੂੰ ਨਾ ਖਾਇਓ, ਤੁਸੀਂ ਗੱਲ ਕਿਸੇ ਨੂੰ ਨਾ ਦੱਸਿਓ, ਤੁਹਾਨੂੰ ਕੋਈ ਹਾਨੀ ਨਹੀਂ ਹੋਵੇਗੀ। ਇੰਨਾ ਕਹਿ ਕੇ ਉਹ ਪ੍ਰਕਾਸ਼ ਉੱਥੋਂ ਅਲੋਪ ਹੋ ਗਏ। ਕਹਿੰਦੇ ਕਿ ਮੋਰ ਤੇ ਮੋਰਨੀ ਦੋਵੇਂ ਜਣੇ ਖੁਸ਼ੀ ਵਿੱਚ ਨੱਚਣ ਲੱਗੇ। ਇੰਨੇ ਨੂੰ ਉਹਨਾਂ ਦਾ ਧਿਆਨ ਆਪਣੇ ਪੈਰਾਂ ਵੱਲ ਜਾਂਦਾ ਹੈ। ਕਹਿੰਦੇ ਕਿ ਸਰੀਰ ਇੰਨਾ ਸੋਹਣਾ ਤੇ ਪੈਰ ਇੰਨੇ ਫਟੇ ਹੋਏ। ਫਿਰ ਉਹਨਾਂ ਨੂੰ ਕੋਈ ਉੱਥੇ ਦੱਸਦਾ ਹੈ ਕਿ ਜੋ ਕੀੜੀਆਂ ਨੂੰ ਖਾਂਦਾ ਹੈ, ਕਹਿੰਦੇ ਕਿ ਉਹਦੇ ਸਰੀਰ 'ਤੇ ਐਵੇਂ ਹੀ ਕੁਝ ਹਿੱਸੇ 'ਤੇ ਇੱਦਾਂ ਹੋ ਜਾਂਦਾ ਹੈ, ਚਮੜੀ ਉੱਤੇ ਫੁੱਟ ਜਾਂਦੀ ਹੈ। ਕਹਿੰਦੇ ਕਿ ਸੱਪ ਵੀ ਕੀੜੀਆਂ ਨੂੰ ਖਾਂਦਾ, ਉਹਦੀ ਉੱਪਰਲੀ ਕੁੰਝ ਜਿਹੜੀ ਹੈ ਉਹ ਉਤਰ ਜਾਂਦੀ ਹੈ। ਇਸ ਕਰਕੇ ਜੋ ਕਿਸੇ ਨੂੰ ਦੁੱਖ ਪਹੁੰਚਾਉਂਦਾ ਹੈ, ਉਹਦੇ ਸਰੀਰ ਦੇ ਰੋਗ ਰੂਪ ਆ ਜਾਂਦੇ ਹਨ।
ਇਸ ਕਰਕੇ ਹਮੇਸ਼ਾ ਕੁਝ ਗੱਲਾਂ ਯਾਦ ਰੱਖੋ, ਭਾਵੇਂ ਧੀ ਹੋਵੇ, ਪੁੱਤ ਹੋਵੇ, ਪਤਨੀ ਹੋਵੇ, ਪਤੀ ਹੋਵੇ, ਐਸਾ ਕੋਈ ਵੀ ਉਹਨਾਂ ਦੀ ਗੱਲ ਨਾ ਮੰਨੋ ਜਿਸ ਦੇ ਨਾਲ ਤੁਹਾਡੇ ਮਾਣ ਸਨਮਾਨ ਤੇ ਇੱਜ਼ਤ ਦੇ ਵਿੱਚ ਫਰਕ ਪੈ ਜਾਵੇ ਜਾਂ ਫਿਰ ਆਰਥਿਕ ਤੁਹਾਨੂੰ ਨੁਕਸਾਨ ਝੱਲਣਾ ਪਵੇ। ਦੂਸਰੀ ਗੱਲ, ਕਦੇ ਵੀ ਕਿਸੇ ਦਾ ਮਾੜਾ ਨਾ ਸੋਚੋ ਤੇ ਨਾ ਹੀ ਕਰੋ। ਹਰ ਕਿਸੇ ਦੀ ਮਦਦ ਕਰੋ ਤੇ ਔਖੇ ਸਮੇਂ ਪਰਮਾਤਮਾ ਤੁਹਾਡੀ ਮਦਦ ਆਪ ਕਰ ਦੇਣਗੇ। ਇਹ ਸਭ ਕੁਝ ਗੱਲਾਂ ਜਿਹੜੀਆਂ ਹਨ ਯਾਦ ਰੱਖਣੀਆਂ ਹਨ। ਪਰਮਾਤਮਾ ਜੀ ਤੁਹਾਡੇ ਨਾਲ ਹਮੇਸ਼ਾ ਹੀ ਸਹਾਈ ਹੋਣਗੇ। ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਦੀ ਜਿੱਦ ਨਹੀਂ ਪੁਗਾਉਣੀ, ਪਿਆਰ ਨਾਲ ਹਰ ਇੱਕ ਦੇ ਨਾਲ ਰਹੋ, ਉਹਨਾਂ ਦਾ ਸਤਿਕਾਰ ਕਰੋ, ਉਹਨਾਂ ਦੀ ਇੱਜ਼ਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।